ਸੰਗਰਾਮ ਸਿੰਘ ਰਾਣਾ ਅਮਰ ਰਹੇ, ਸੰਗਰਾਮ ਸਿੰਘ ਰਾਣਾ ਅਮਰ ਰਹੇ। ਜੈ ਮਹਾਰਾਣਾ ਪ੍ਰਤਾਪ, ਜੈ ਮਹਾਰਾਣਾ ਪ੍ਰਤਾਪ, ਸੰਗਰਾਮ ਸਿੰਘ ਰਾਣਾ ਅਮਰ ਰਹੇ, ਸੰਗਰਾਮ ਸਿੰਘ ਰਾਣਾ ਅਮਰ ਰਹੇ। ਜੈ ਮਾਂ ਭਵਾਨੀ। ਸੁਮਨਾ ਮੋਇਆ, ਸੁਮਨਾ ਮੋਇਆ, ਸਿਆਪਾ ਹਾਏ ਹਾਏ, ਸਿਆਪਾ ਹਾਏ ਹਾਏ, ਸਿਆਪਾ ਹਾਏ ਹਾਏ, ਸੁਮਨ ਮਰ ਗਿਆ ਹਾਏ ਹਾਏ, ਸੁਮਨ ਮਰ ਗਿਆ ਹਾਏ ਹਾਏ, ਕਰ ਗਿਆ ਹਾਏ ਹਾਏ, ਸੁਮਨਾ ਮੋਇਆ ਮਰ ਗਿਆ। ਸੁਮਨ ਰੋਟੀ ਕਰ ਗਿਆ। ਘਟੀਆ ਬੰਦਾ, ਹਾਏ ਹਾਏ, ਗਿਰਿਆ ਹੋਇਆ ਬੰਦਾ, ਹਾਏ ਹਾਏ, ਕਮੀਨਾ ਬੰਦਾ, ਹਾਏ ਹਾਏ, ਘਟੀਆ ਬੰਦਾ, ਹਾਏ ਹਾਏ, ਘਟੀਆ ਸੋਚ, ਹਾਏ ਹਾਏ, ਸੁਮਨ ਕੁੱਤਾ, ਹਾਏ ਹਾਏ, ਸੁਮਨ ਕੁੱਤਾ, ਹਾਏ ਹਾਏ, ਸੁਮਨ ਕੁੱਤਾ, ਹਾਏ ਹਾਏ। ਸੁਮਨ ਕੁੱਤਾ ਮਰ ਗਿਆ, ਸੁਮਨ ਕੁੱਤਾ ਮਰ ਗਿਆ, ਸੁਮਨ ਕੁੱਤਾ ਮਰ ਗਿਆ, ਇਹ ਘਟੀਆ ਬੰਦਾ ਮਰ ਗਿਆ। ਉਹ ਸਿਆਪਾ, ਉਹ ਸਿਆਪਾ, ਉਹ ਸਿਆਪਾ।
ਪੱਤਰ ਦਿੱਤਾ ਗਿਆ ਹੈ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਮੈਨੂੰ ਹੁਣੇ ਮੰਗ ਪੱਤਰ ਪ੍ਰਾਪਤ ਹੋਇਆ ਜੀ। ਇਹ ਉੱਚ ਅਧਿਕਾਰੀਆਂ ਦੇ ਅਸੀਂ ਧਿਆਨ 'ਚ ਲਿਆਵਾਂਗੇ ਤੇ ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਤੇ ਉਹਨਾਂ ਦੇ ਥਰੂ ਅਸੀਂ ਡੀਸੀ ਮੈਮ ਤੱਕ ਪਹੁੰਚਾ ਦਾਂਗੇ ਮੰਗ ਪੱਤਰ।
ਹਾਂਜੀ। ਤਾਂ ਇਹਦੇ ਵਿੱਚ ਜਿਹੜਾ ਕਿ ਇਹਨਾਂ ਨੇ ਲਿਖਿਆ ਕਿ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਬਾਰਾਂ ਤਰੀਕ ਨੂੰ ਕੂਚ ਕਰਾਂਗੇ ਜੀ ਆਗਰੇ ਵੱਲੋਂ। ਤਾਂ ਫਿਰ ਹੁਣ ਇਸ ਨੂੰ ਲੈ ਕੇ ਕੋਈ ਸਖਤ ਲਿਆ ਜਾ
ਕੇ ਮੈਂ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਤਾ ਜਾਵੇਗਾ ਇਹਨੂੰ ਤੇ ਜਿਵੇਂ ਵੀ ਅੱਗੇ ਜ- ਦਿਸ਼ਾ ਨਿਰਦੇਸ਼ ਹੋਣਗੇ, ਉਹਦੀ ਅ, ਪਾਲਣਾ ਕੀਤੀ।
ਹਾਂਜੀ। ਇਹ ਕਦੋਂ ਤੱਕ ਪਹੁੰਚੇਗਾ ਜੀ?
ਤੇ ਅੱਜ ਹੀ ਪਹੁੰਚਾ ਦੇਣੇ।
ਅੱਜ ਪਹੁੰਚਾ ਦੂੰਗਾ।
ਇਹਦੇ ਵਿੱਚ ਸਾਡੀ ਮੰਗ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਅ, ਸੰਸਦ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਉਹਨਾਂ ਦੀ ਸਦੱਸਤਾ ਰੱਦ ਕੀਤੀ ਜਾਏ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਸੰਵਿਧਾਨ ਦੇ ਤੇ ਆਈਪੀਸੀ ਦੇ ਤਹਿਤ, ਉਹ ਕਾਰਵਾਈ ਕੀਤੀ ਜਾਏ।
ਹਾਂਜੀ ਸਰ। ਹਾਂਜੀ। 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 ਠੀਕ ਹੈ ਜੀ।
ਇਹ ਜਲਦੀ ਤੋਂ ਜਲਦੀ ਕੀਤਾ ਜਾਏ। ਇਹ ਸਾਡੀ ਥਰੂ ਡੀਸੀ ਸਾਹਿਬ ਦੇ ਜ਼ਰੀਏ ਸੈਂਟਰ ਗਵਰਨਮੈਂਟ ਨੂੰ ਇਹ ਮਤਲਬ ਸਾਡੀ ਮੰਗ ਹੈ ਰਾਜਪੂਤਾਂ ਦੀ। ਇਹ ਸਾਡੀ ਜਿਹੜੀ ਕੌਮ ਹੈ, ਜਿੱਥੇ ਬਹਾਦਰ ਹੈ ਉੱਥੇ ਸ਼ਾਂਤੀ ਪ੍ਰਿਆ ਵੀ ਹੈ।
ਹੂੰ।
ਅਜੇ ਅਜਿਹਾ ਨਾ ਹੋਏ ਕਿ ਕਿਤੇ ਜਿਹੜੇ ਸ਼ਾਂਤੀ ਪ੍ਰਿਆ ਅਗਰ ਕਹੀਂ ਪਲਟ ਕੇ ਉਹ ਦੂਸਰੇ ਪਾਸੇ ਆ ਗਏ, ਫਿਰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ।
ਹਾਂਜੀ।
ਇਹ ਚੀਜ਼ ਜ਼ਰੂਰ ਧਿਆਨ ਰੱਖਾਂਗੇ। ਬਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਕੋਈ ਪੋਜ਼ਿਟਿਵ ਰਿਜ਼ਲਟ ਇਹਦਾ ਮਿਲ ਜਾਣਾ ਚਾਹੀਦਾ ਹੈ। ਇਹੀ ਗੱਲ।
ਮਾਮੂਲੀ ਜਿਹੇ ਸੰਸਦ ਨੇ ਆਗਰੇ ਦੇ ਵਿੱਚ ਮਹਾਰਾਣਾ ਸਾਂਗਾ ਬਾਰੇ ਇੱਕ ਬਹੁਤ ਭੱਦੀ ਟਿੱਪਣੀ ਕਰੀ ਹੈ, ਜਿਹੜੇ ਕਿ ਉਸਨੇ ਆਪਣੀ ਗੰਦੀ ਜ਼ੁਬਾਨ ਤੇ ਕਿਹਾ ਹੈ ਕਿ ਰਾਣਾ ਸਾਂਗਾ ਇੱਕ ਗੱਦਾਰ ਸੀ।
ਤਾਂ ਇਹ ਜਿਹੜਾ ਲਫ਼ਜ਼ ਹੈ, ਕਿਉਂਕਿ ਜਿਹੜੇ ਮਹਾਰਾਣਾ ਸਾਂਗਾ ਦੇ ਉਹਨਾਂ ਨੇ ਸੌ ਯੁੱਧ ਲੜੇ ਹੈ, ਜਿਨ੍ਹਾਂ ਵਿੱਚ ਸਿਰਫ ਇੱਕ ਯੁੱਧ ਹਾਰੇ, ਨੜਿਨਵੇਂ ਯੁੱਧ ਉਹ ਜਿੱਤੇ ਹੈ। ਤੇ ਉਹੀ ਮਹਾਰਾਣਾ ਸਾਂਗਾ ਜਿਹੜੇ ਪੂਰੇ ਦੇਸ਼ ਵਾਸਤੇ ਲੜੇ ਹੈ, ਨਾ ਕਿ ਇਕੱਲੇ ਰਾਜਪੂਤਾਂ ਵਾਸਤੇ ਲੜੇ ਹੈ। ਤੇ ਅੱਜ ਅਸੀਂ ਇਹ ਮੰਗ ਪੱਤਰ ਤਹਿਸੀਲਦਾਰ ਸਾਹਿਬ ਦੇ ਥਰੂ ਡੀਸੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦਾ ਵੀ ਸਾਡਾ ਜਿਹੜਾ ਮੰਗ ਪੱਤਰ ਹੈ ਇਹ ਸੈਂਟਰ ਤੱਕ ਪਹੁੰਚਾਇਆ ਜਾਵੇ, ਤਾਂ ਕਿ ਉਹਦੀ ਜਿਹੜੀ ਸਦੱਸਿਆ ਹੈ ਉਹ ਖਤਮ ਕਰੀ ਜਾਵੇ ਤੇ ਉਸ ਕੁੱਤੇ ਨੂੰ ਜੇਲ੍ਹਾਂ ਦੇ ਪਿੱਛੇ ਪਾਇਆ ਜਾਵੇ ਜਾਂ ਫਿਰ ਰਾਜਪੂਤ ਰਾਜ ਦੇ ਅੱਗੇ ਉਹਨੂੰ ਪੇਸ਼ ਕਰਿਆ ਜਾਵੇ। ਮਹਾਰਾਣਾ ਸੰਗਰਾਮ ਸਿੰਘ ਅਮਰ ਰਹੇ, ਮਹਾਰਾਣਾ ਸੰਗਰਾਮ ਸਿੰਘ ਅਮਰ ਰਹੇ, ਅਮਰ ਰਹੇ। ਅਗਰ ਸਾਡੇ ਇਸ ਪੱਤਰ ਤੇ ਕੋਈ ਅਸਰ ਨਹੀਂ ਹੁੰਦਾ ਤਾਂ ਅਸੀਂ ਬਾਰਾਂ ਤਰੀਕ ਨੂੰ ਪੰਜਾਬ ਵਿੱਚੋਂ ਬੱਸਾਂ ਭਰ ਭਰ ਕੇ ਆਗਰੇ ਵਿੱਚ ਕੂਚ ਕਰੂੰਗੇ। ਤਾਂ ਸਾਡੀ ਇਹ ਰਿਕੁਐਸਟ ਹੈ ਕਿ ਸਾਡਾ ਮੰਗ ਪੱਤਰ ਨੂੰ ਇਹਦੇ ਗੌਰ ਤੇ ਲਿਆ ਜਾਵੇ ਤੇ ਇਹਨੂੰ ਅੱਗੇ ਤੱਕ ਪਹੁੰਚਾਇਆ ਜਾਵੇ। ਭਾਈ ਸਾਹਿਬ ਆਓ ਜੀ, ਜੀ।
ਦਿਓ ਜੀ ਮੰਗ ਪੱਤਰ।
ਆਓ ਸਰ। ਹੋਈ।
ਸੋ ਪਿੱਛੇ ਕੰਮ ਪਿੱਛੇ ਹੋ ਕੇ ਪਿੱਛੇ ਹੋ ਕੇ ਲੈ ਲੈ ਪਿੱਛੇ ਹੋ ਕੇ।
ਮੁਲਤਾਨ ਜੀ ਕਿੱਥੇ ਹੈ?
ਅੱਗੇ ਆ ਜਾਓ, ਆ ਜਾਓ, ਆ ਜਾਓ,
ਆਓ ਜੀ, ਆਓ ਜੀ।
ਆ ਜਾਓ, ਆ ਜਾਓ।
ਮੈਂ ਇੱਥੇ ਹੀ ਖੜ ਜਾਓ ਜੀ, ਤੁਹਾਡਾ ਦੂਰ ਤੇ ਦਿਖ ਰਿਹਾ ਜੀ ਤੁਸੀਂ। ਹਾਂ, ਉੱਚੀ ਬਹੁਤ ਹੈ, ਜੇ ਖੱਗਾ ਆ ਗਿਆ ਤਹਿਸੀਲਦਾਰ ਨੂੰ ਦਿਖਣਾ, ਖੱਗਾ ਕਿਹੜਾ ਇੱਕ ਹੈ।
ਇੱਧਰ ਪਿੱਛੇ ਕਰੋ ਰਾਣੀ ਜੀ, ਮਾੜਾ ਪਿੱਛੇ।
ਬਸ ਠੀਕ ਹੈ।
ਹਾਂਜੀ।
ਤੇ ਮੈਂ ਸਾਰੇ ਜਿੰਨੇ ਵੀ ਆਪਣੇ ਬਰਾਜ ਦੇ ਬੰਦੇ ਖੜੇ ਆ, ਸਭ ਨੂੰ ਬੇਨਤੀ ਕਰੂੰਗਾ ਕਿ ਇਸ ਨੂੰ ਜ਼ਰੂਰ ਸ਼ੇਅਰ ਕਰਿਆ ਜਾਵੇ ਅੱਗੇ ਤੇ ਅੱਗੇ, ਤਾਂ ਕਿ ਪੂਰੇ ਇੰਡੀਆ ਵਿੱਚ ਇਹ ਜਾਵੇ, ਕਿਉਂਕਿ ਜਿਹੜਾ ਆਹ ਘਿਨਾਉਣਾ ਹਰਕਤ ਉਹਨੇ ਕਰੀ ਹੈ।
ਹਾਂਜੀ, ਰਾਣਾ ਜੀ, ਪਹਿਲਾਂ ਤਾਂ ਇਹ ਦੱਸ ਦਿਓ ਕਿ ਜਿਹੜਾ ਅੱਜ ਤੁਸੀਂ ਉਹ ਪੁਤਲਾ ਫੂਕਿਆ, ਇਹਦਾ ਕੀ ਕਾਰਨ ਹੈ ਜੀ, ਕੀ ਕੀ ਗੱਲਬਾਤ ਹੋਈ ਤੁਹਾਡੀ?
ਇਹਦਾ ਕਾਰਨ ਇਹ ਹੈ ਜੀ, ਇੱਕ ਸੰਸਦ ਦੇ ਵਿੱਚ ਨਾਮ ਹੈ ਰਾਮ ਜੀ ਲਾਲ ਸੁਮਨ, ਤਾਂ ਅਸੀਂ ਰਾਮ ਜੀ ਲਾਲ ਕਾ ਸਤਿਕਾਰਯੋਗ ਦਾ ਨਾਮ ਨਹੀਂ ਲੈਣਾ ਚਾਹੁੰਦੇ, ਅਸੀਂ ਉਸ ਨੂੰ ਸਿਰਫ ਸੁਮਨਾ ਕਹੋਗੇ।
ਹਾਂਜੀ।
ਉਸ ਸੁਮਨੇ ਨੇ ਮਹਾ ਮਹਾਰਾਣਾ ਸੰਗਰਾਮ ਜੀ ਵਾਸਤੇ ਐਸੀ ਇੱਕ ਗੰਦੀ ਟਿੱਪਣੀ ਕੀਤੀ ਹੈ ਜਿਹੜੇ ਕਿ ਅਸੀਂ ਕੁਝ ਵੀ ਬਰਦਾਸ਼ਤ ਕਰ ਸਕਦੇ, ਆਪਣੇ ਪੁਰਖਾਂ ਨੂੰ ਗੱਦਾਰ ਅਸੀਂ ਨਹੀਂ ਕਹਾ ਸਕਦੇ।
ਹਾਂਜੀ
ਇਹ ਅੱਜ ਜਿਹੜਾ ਪ੍ਰੋਗਰਾਮ ਰਚਿਆ ਗਿਆ ਹੈ, ਇਹ ਹੈਗਾ ਪਿੰਡ ਬਲਾਕ ਮਾਜਰੀ ਤੇ ਸਾਰੇ ਲਾਗ ਵਸਦੇ ਆ, ਜ਼ਿਲ੍ਹਾ ਮੋਹਾਲੀ, ਪੰਜਾਬ। ਤੇ ਅਸੀਂ ਅੱਜ ਤੋਂ ਇੱਥੇ ਸਟਾਰਟ ਕਰਿਆ ਹੈ। ਅਗਰ ਸਾਡੀ ਇੱਥੇ ਕਾਰਵਾਈ ਕੋਈ ਨਾ ਸੁਣੀ ਗਈ ਤਾਂ ਉਹਦੇ ਬਾਅਦ ਅਸੀਂ ਸਾਰੇ ਪੰਜਾਬ ਚੋਂ ਰਾਜਪੂਤ ਇਕੱਠੇ ਹੋ ਕੇ ਆਗਰੇ 'ਚ ਕੂਚ ਕਰਾਂਗੇ ਤੇ ਉਹਦੀ ਜ਼ਿੰਮੇਵਾਰੀ ਫਿਰ ਸਰਕਾਰ ਹੋਏਗੀ।
ਤੇ ਥੋੜੇ ਮਹਾਰਾਣਾ ਸਾਂਗਾ ਬਾਰੇ ਦੱਸ ਦਿਓ ਕਿ ਜਿਨ੍ਹਾਂ ਨੇ ਕੀ ਕੀ ਕੀਤਾ, ਹੁਣ ਤੱਕ ਕੁਰਬਾਨੀਆਂ ਕੀਤੀਆਂ ਨੇ, ਥੋੜ੍ਹਾ ਦੇਸ਼ ਵਾਸੀਆਂ ਨੂੰ ਪਤਾ ਲੱਗ ਸਕੇ।
ਜਿਹੜੇ ਮਹਾਰਾਣਾ ਸੰਗਰਾਮ ਹੈ ਜੀ, ਇਹ ਉਸ ਟਾਈਮ ਛੋਟੀ ਛੋਟੀਆਂ ਰਿਆਸਤਾਂ ਹੁੰਦੀਆਂ ਸੀ।
ਹਾਂਜੀ, ਹਾਂਜੀ।
ਤੇ ਉਹਨਾਂ ਵਿੱਚ ਜਿਹੜਾ ਥਾ ਆਪਣਾ ਇੱਕ ਲੋਧੀ ਹੁੰਦਾ ਤਾ, ਤਾਂ ਉਹਨਾਂ ਦੀ ਲੜਾਈ ਦੀ ਬਾਬਰ ਦੇ ਨਾਲ, ਬਾਬਰ ਨੂੰ ਇੱਕ ਲੋਧੀ ਲੈ ਕੇ ਆਇਆ ਤਾ।
ਹੂੰ ਹਾਂਜੀ।
ਬਾਹਰ ਤੋਂ ਲੜਨੇ ਵਾਸਤੇ ਲੋਧੀ ਲੈ ਕੇ ਆਇਆ ਤਾ, ਇਬਰਾਹਿਮ ਲੋਧੀ।
ਹਾਂਜੀ।
ਤਾਂ ਉਹਦੇ ਵਿੱਚ ਜਿਹੜਾ ਥਾ, ਤਾਂ ਇਸ ਸੰਸਦ ਨੇ ਕਿਹਾ ਹੈ ਕਿ ਇੱਕ ਰਾਜਪੂਤ ਕਸ਼ੱਤਰੀਆ ਬਾਬਰ ਨੂੰ ਲੈ ਕੇ ਆਇਆ ਆਪਣੀ ਹੈਲਪ ਵਾਸਤੇ।
ਜਦ ਕਿ ਉਸ ਲੋਧੀ ਦੇ ਨਾਲ ਜਿਹੜੀ ਹੈ ਮਹਾਰਾਣਾ ਸਾਂਗਾ ਦੋ ਯੁੱਧ ਕਰ ਚੁੱਕੇ ਤੇ ਉਹਨੂੰ ਹਰਾ ਚੁੱਕੇ ਤੇ, ਤਾਂ ਲੋਧੀ ਉਹਨੂੰ ਲੈ ਕੇ ਆਇਆ ਤੇ ਲੋਧ ਇਹਨੂੰ ਬਾਬਰ ਨੂੰ ਰਾਣਾ ਜੀ ਨੇ ਇੱਕ ਵਾਰੀ ਉਹਦੇ ਵਿੱਚ ਹਰਾਇਆ, ਦੂਈ ਵਾਰੀ ਉਹ ਆਪਣੇ ਅਸਤਰ ਸ਼ਸਤਰ ਲੈ ਕੇ ਤੋਪਾਂ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਉਹ ਸੌਵਾਂ ਯੁੱਧ ਦਾ ਜਿਹੜਾ ਰਾਣਾ ਸੰਗਰਾਮ ਜੀ ਹਾਰ ਗਏ, ਜਿਹਦੇ ਵਿੱਚ ਉਹਨਾਂ ਦੀ ਇੱਕ ਲੱਤ, ਇੱਕ ਅੱਖ, ਇੱਕ ਬਾਂਹ ਗੁਆਚ ਗਈ ਤੇ ਉਹ ਫੇਰ ਵੀ ਮਰਦੇ ਮਰਦੇ ਲੜਦੇ ਰਹੇ।
ਹੂੰ।
ਉਸ ਯੋਧਾ ਬਾਰੇ ਇਸ ਨੇ ਟਿੱਪਣੀ ਕਰੀ ਹੈ ਜਿਹੜਾ ਕਿ ਅੰਗਹੀਣ ਹੁੰਦੇ ਹੋਏ ਵੀ ਸ਼ਹੀਦੀਆਂ ਪ੍ਰਾਪਤ ਕਰ ਗਿਆ।
ਇਹ ਦੱਸ ਦਿਓ ਕਿ ਜਿਹੜਾ ਅੱਜ ਤੁਸੀਂ ਉਹ ਪੁਤਲਾ ਫੂਕਿਆ, ਇਹਦਾ ਕੀ ਕਾਰਨ ਹੈ ਜੀ, ਕੀ ਕੀ ਗੱਲਬਾਤ ਹੋਈ ਤੁਹਾਡੀ?
ਇਹਦਾ ਕਾਰਨ ਇਹ ਹੈ ਜੀ, ਇੱਕ ਸੰਸਦ ਦੇ ਵਿੱਚ ਨਾਮ ਹੈ ਰਾਮ ਜੀ ਲਾਲ ਸੁਮਨ, ਤਾਂ ਅਸੀਂ ਰਾਮ ਜੀ ਲਾਲ ਕਾ ਸਤਿਕਾਰਯੋਗ ਦਾ ਨਾਮ ਨਹੀਂ ਲੈਣਾ ਚਾਹੁੰਦੇ, ਅਸੀਂ ਉਸ ਨੂੰ ਸਿਰਫ ਸੁਮਨਾ ਕਹੋਗੇ।
ਹੂੰ। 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 ਹਾਂਜੀ।
ਉਸ ਸੁਮਨੇ ਨੇ ਮਹਾ ਮਹਾਰਾਣਾ ਸੰਗਰਾਮ ਜੀ ਵਾਸਤੇ ਐਸੀ ਇੱਕ ਗੰਦੀ ਟਿੱਪਣੀ ਕੀਤੀ ਹੈ ਜਿਹੜੇ ਕਿ ਅਸੀਂ ਕੁਝ ਵੀ ਬਰਦਾਸ਼ਤ ਕਰ ਸਕਦੇ, ਆਪਣੇ ਪੁਰਖਾਂ ਨੂੰ ਗੱਦਾਰ ਅਸੀਂ ਨਹੀਂ ਕਹਾ ਸਕਦੇ।
ਹਾਂਜੀ। ਹੂੰ।
ਇਹ ਅੱਜ ਜਿਹੜਾ ਪ੍ਰੋਗਰਾਮ ਰਚਿਆ ਗਿਆ ਹੈ, ਇਹ ਹੈਗਾ ਪਿੰਡ ਬਲਾਕ ਮਾਜਰੀ ਤੇ ਸਾਰੇ ਲਾਗ ਵਸਦੇ ਆ, ਜ਼ਿਲ੍ਹਾ ਮੋਹਾਲੀ, ਪੰਜਾਬ। ਤੇ ਅਸੀਂ ਅੱਜ ਤੋਂ ਇੱਥੇ ਸਟਾਰਟ ਕਰਿਆ ਹੈ। ਅਗਰ ਸਾਡੀ ਇੱਥੇ ਕਾਰਵਾਈ ਕੋਈ ਨਾ ਸੁਣੀ ਗਈ ਤਾਂ ਉਹਦੇ ਬਾਅਦ ਅਸੀਂ ਸਾਰੇ ਪੰਜਾਬ 'ਚੋਂ ਰਾਜਪੂਤ ਇਕੱਠੇ ਹੋ ਕੇ ਆਗਰੇ 'ਚ ਕੂਚ ਕਰਾਂਗੇ ਤੇ ਉਹਦੀ ਜ਼ਿੰਮੇਵਾਰੀ ਫਿਰ ਸਰਕਾਰ ਹੋਏਗੀ।
ਹੂੰ। ਤੇ ਥੋੜ੍ਹਾ ਮਹਾਰਾਣਾ ਸਾਂਗਾ ਬਾਰੇ ਦੱਸ ਦਿਓ ਕਿ ਜਿਨ੍ਹਾਂ ਨੇ ਕੀ ਕੀ ਕੀਤਾ, ਹੁਣ ਤੱਕ ਕੁਰਬਾਨੀਆਂ ਕੀਤੀਆਂ ਨੇ, ਥੋੜ੍ਹਾ ਦੇਸ਼ ਵਾਸੀਆਂ ਨੂੰ ਪਤਾ ਲੱਗ ਸਕੇ।
ਜਿਹੜੇ ਮਹਾਰਾਣਾ ਸੰਗਰਾਮ ਹੈ ਜੀ, ਇਹ ਉਸ ਟਾਈਮ ਛੋਟੀ ਛੋਟੀਆਂ ਰਿਆਸਤਾਂ ਹੁੰਦੀਆਂ ਸੀ ਤੇ ਉਹਨਾਂ ਵਿੱਚ ਜਿਹੜਾ ਥਾ ਆਪਣਾ ਇੱਕ ਲੋਧੀ ਹੁੰਦਾ ਤਾ, ਤਾਂ ਉਹਨਾਂ ਦੀ ਲੜਾਈ ਦੀ ਬਾਬਰ ਦੇ ਨਾਲ, ਬਾਬਰ ਨੂੰ ਇੱਕ ਲੋਧੀ ਲੈ ਕੇ ਆਇਆ ਤਾ, ਬਾਹਰ ਤੋਂ ਲੜਨੇ ਵਾਸਤੇ ਲੋਧੀ ਲੈ ਕੇ ਆਇਆ ਤਾ, ਇਬਰਾਹਿਮ ਲੋਧੀ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਤਾਂ ਉਹਦੇ ਵਿੱਚ ਜਿਹੜਾ ਥਾ, ਤਾਂ ਇਸ ਸੰਸਦ ਨੇ ਕਿਹਾ ਹੈ ਕਿ ਇੱਕ ਰਾਜਪੂਤ ਕਸ਼ੱਤਰੀਆ ਹੈ, ਬਾਬਰ ਨੂੰ ਲੈ ਕੇ ਆਇਆ ਆਪਣੀ ਹੈਲਪ ਵਾਸਤੇ, ਜਦ ਕਿ ਉਸ ਲੋਧੀ ਦੇ ਨਾਲ ਜਿਹੜੀ ਹੈ ਮਹਾਰਾਣਾ ਸਾਂਗਾ ਦੋ ਯੁੱਧ ਕਰ ਚੁੱਕੇ ਤੇ ਉਹਨੂੰ ਹਰਾ ਚੁੱਕੇ ਤੇ, ਤਾਂ ਲੋਧੀ ਉਹਨੂੰ ਲੈ ਕੇ ਆਇਆ ਤੇ ਲੋਧ ਇਹਨੂੰ ਬਾਬਰ ਨੂੰ ਰਾਣਾ ਜੀ ਨੇ ਇੱਕ ਵਾਰੀ ਉਹਦੇ ਵਿੱਚ ਹਰਾਇਆ, ਦੂਈ ਵਾਰੀ ਉਹ ਆਪਣੇ ਅਸਤਰ ਸ਼ਸਤਰ ਲੈ ਕੇ ਤੋਪਾਂ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਉਹ ਸੌਵਾਂ ਯੁੱਧ ਦਾ ਜਿਹੜਾ ਰਾਣਾ ਸੰਗਰਾਮ ਜੀ ਹਾਰ ਗਏ, ਜਿਹਦੇ ਵਿੱਚ ਉਹਨਾਂ ਦੀ ਇੱਕ ਲੱਤ, ਇੱਕ ਅੱਖ, ਇੱਕ ਬਾਂਹ ਗੁਆਚ ਗਈ ਤੇ ਉਹ ਫੇਰ ਵੀ ਮਰਦੇ ਮਰਦੇ ਲੜਦੇ ਰਹੇ।
ਹੂੰ। ਹੂੰ। ਹੂੰ।
ਉਸ ਯੋਧਾ ਬਾਰੇ ਇਸ ਨੇ ਟਿੱਪਣੀ ਕਰੀ ਹੈ ਜਿਹੜਾ ਕਿ ਅੰਗਹੀਣ ਹੁੰਦੇ ਹੋਏ ਵੀ ਸ਼ਹੀਦੀਆਂ ਪ੍ਰਾਪਤ ਕਰ ਗਿਆ।
ਪੱਤਰ ਦਿੱਤਾ ਗਿਆ ਹੈ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਮੈਨੂੰ ਹੁਣੇ ਮੰਗ ਪੱਤਰ ਪ੍ਰਾਪਤ ਹੋਇਆ ਜੀ, ਇਹ ਉੱਚ ਅਧਿਕਾਰੀਆਂ ਦੇ ਅਸੀਂ ਧਿਆਨ 'ਚ ਲਿਆਵਾਂਗੇ ਤੇ ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਤੇ ਉਹਨਾਂ ਦੇ ਥਰੂ ਅਸੀਂ ਡੀਸੀ ਮੈਮ ਤੱਕ ਪਹੁੰਚਾ ਦਾਂਗੇ ਮੰਗ ਪੱਤਰ।
ਹਾਂਜੀ। ਤਾਂ ਇਹਦੇ ਵਿੱਚ ਜਿਹੜਾ ਕਿ ਇਹਨਾਂ ਨੇ ਲਿਖਿਆ ਕਿ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਬਾਰਾਂ ਤਰੀਕ ਨੂੰ ਕੂਚ ਕਰਾਂਗੇ ਜੀ ਆਗਰੇ ਵੱਲੋਂ।
ਤਾਂ ਫਿਰ ਹੁਣ ਇਸ ਨੂੰ ਲੈ ਕੇ ਕੋਈ ਸਖਤ ਲਿਆ ਜਾ
ਲੈ ਕੇ ਮੈਂ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਤਾ ਜਾਵੇਗਾ ਇਹਨੂੰ ਤੇ ਜਿਵੇਂ ਵੀ ਅੱਗੇ ਜ- ਦਿਸ਼ਾ ਨਿਰਦੇਸ਼ ਹੋਣਗੇ, ਉਹਦੀ ਅ, ਪਾਲਣਾ ਕੀਤੀ।
ਹਾਂਜੀ। ਇਹ ਕਦੋਂ ਤੱਕ ਪਹੁੰਚੇਗਾ ਜੀ?
ਤੇ ਅੱਜ ਹੀ ਪਹੁੰਚਾ ਦੇਣੇ।
ਅੱਜ ਪਹੁੰਚਾ ਦੂੰਗਾ।
ਇਹਦੇ ਵਿੱਚ ਸਾਡੀ ਮੰਗ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਉਹ, ਅ, ਸਾਂਸਦ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਉਹਨਾਂ ਦੀ ਸਦੱਸਤਾ ਰੱਦ ਕੀਤੀ ਜਾਏ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਸੰਵਿਧਾਨ ਦੇ ਤੇ ਆਈਪੀਸੀ ਦੇ ਤਹਿਤ, ਉਹ ਕਾਰਵਾਈ ਕੀਤੀ ਜਾਏ।
ਹਾਂਜੀ ਸਰ। ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਜਲਦੀ ਤੋਂ ਜਲਦੀ ਕੀਤਾ ਜਾਏ। ਇਹ ਸਾਡੀ ਥਰੂ ਡੀਸੀ ਸਾਹਿਬ ਦੇ ਜ਼ਰੀਏ ਸੈਂਟਰ ਗਵਰਨਮੈਂਟ ਨੂੰ ਇਹ ਮਤਲਬ ਸਾਡੀ ਮੰਗ ਹੈ ਰਾਜਪੂਤਾਂ ਦੀ। ਇਹ ਸਾਡੀ ਜਿਹੜੀ ਕੌਮ ਹੈ, ਜਿੱਥੇ ਬਹਾਦਰ ਹੈ ਉੱਥੇ ਸ਼ਾਂਤੀ ਪ੍ਰਿਆ ਵੀ ਹੈ।
ਹੂੰ
ਅਜੇ ਅਜਿਹਾ ਨਾ ਹੋਏ ਕਿ ਕਿਤੇ ਜਿਹੜੇ ਸ਼ਾਂਤੀ ਪ੍ਰਿਆ ਅਗਰ ਕਹੀਂ ਪਲਟ ਕੇ ਉਹ ਦੂਸਰੇ ਪਾਸੇ ਆ ਗਏ, ਫਿਰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ।
ਹਾਂਜੀ।
ਇਹ ਚੀਜ਼ ਜ਼ਰੂਰ ਧਿਆਨ ਰੱਖਾਂਗੇ। ਬਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਕੋਈ ਪੋਜ਼ਿਟਿਵ ਰਿਜ਼ਲਟ ਇਹਦਾ ਮਿਲ ਜਾਣਾ ਚਾਹੀਦਾ ਹੈ। ਇਹੀ
ਲਗਾਇਆ ਗਿਆ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਤੇ ਤੁਸੀਂ ਦੇਖਿਆ, ਇਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ, ਸਰਪੰਚ ਸਾਹਿਬ ਨੇ, ਜਗਦੀਪ ਨੇ, ਸਾਬਕਾ ਜੀ ਨੇ, ਤੇ ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਸੁਮਨ ਜੀ ਨੂੰ ਵੀ ਜਿੱਥੇ ਅੱਜ ਅਸੀਂ ਰਾ- ਆਜ਼ਾਦ ਘੁੰਮ ਰਹੇ ਆ।